ਅੱਜ ਦੇਸ਼ ਨੂੰ ਆਜ਼ਾਦ ਹੋਏ 75 ਸਾਲ ਤੋਂ ਜ਼ਿਆਦਾ ਦਾ ਸਮਾਂ ਹੋ ਚੁੱਕਿਆ ਹੈ, ਪਰ ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਭਾਰਤ ਦੇ ਅਜਿਹੇ ਕੁਝ ਪਿੰਡ ਜੋ ਕਿ ਭਾਰਤ ਪਾਕਿਸਤਾਨ ਸਰਹੱਦ ਜ਼ਿਲ੍ਹਾ ਗੁਰਦਾਸਪੁਰ ਦੇ ਨਾਲ ਲੱਗਦੇ ਨੇ, ਮਕੌੜਾ ਪੱਤਨ ਪੁਲ ਦੀ ਅਸੀਂ ਇਸ ਸਮੇਂ ਗੱਲ ਕਰ ਰਹੇ ਹਾਂ। ਉਹ ਤਸਵੀਰ ਤੁਸੀਂ ਦੇਖੋ ਕਿ ਲਗਭਗ 7 ਤੋਂ 8 ਦੇ ਕਰੀਬ ਜਿਹੜੇ ਪਿੰਡ ਨੇ, ਉਹਨਾਂ ਦਾ ਜਿਹੜਾ ਸੰਪਰਕ ਹੈ ਬਿਲਕੁਲ ਹੀ ਭਾਰਤ ਦੇ ਨਾਲੋਂ ਕੱਟਿਆ ਜਾਂਦਾ ਹੈ ਔਰ ਇਸੇ ਤਰੀਕੇ ਦੇ ਨਾਲ ਲੰਬਾ ਇੰਤਜ਼ਾਰ ਕਰਨਾ ਪੈਂਦਾ ਹੈ ਆਪਣੇ ਘਰ ਵਾਪਸ ਜਾਣ ਲਈ। ਸੋ ਤਸਵੀਰ ਤੁਹਾਨੂੰ ਇੱਕ ਵਾਰ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਲੋਕ ਜਿਹੜੇ ਆਪਣੇ ਘਰਾਂ ਦੇ ਵਿੱਚ ਜਾਣ ਲਈ ਮਜਬੂਰ ਹੁੰਦੇ ਨੇ। ਇਸੇ ਤਰੀਕੇ ਦੀ ਤਸਵੀਰਾਂ ਹਰ ਸਾਲ ਹੀ ਨਜ਼ਰ ਆਉਂਦੀਆਂ ਨੇ। ਸੋ ਖਾਸ ਤੌਰ ਤੇ ਜਿਹੜੀ ਵੱਡੀ ਪਰੇਸ਼ਾਨੀ ਇਸ ਦੇ ਵਿੱਚ ਦੇਖਣ ਨੂੰ ਮਿਲਦੀ ਹੈ ਕਿ ਜਦੋਂ ਕਿਸੇ ਵਾਹਨ ਨੂੰ ਲੈ ਕੇ ਇਹਨਾਂ ਨੇ ਜਦੋਂ ਇੱਥੋਂ ਨਿਕਲਣਾ ਤਾਂ ਕਿੰਨੀ ਕੁ ਜਿਹੜੀ ਪਰੇਸ਼ਾਨੀ ਹੈ। ਸੋ ਪਹਿਲਾਂ ਇੱਕ ਤੁਸੀਂ ਇਹ ਤਸਵੀਰ ਦੇਖੋ ਕਿ ਕਿਸ ਤਰੀਕੇ ਦੇ ਨਾਲ ਜਦੋਂ ਇੱਕ ਕਿਸ਼ਤੀ ਦਾ ਸਿਰਫ ਮਾਤਰ ਸਹਾਰਾ, ਉਸ ਦੇ ਉੱਪਰ ਬੈਠ ਕੇ ਦੂਸਰੇ ਪਾਰ ਤੋਂ ਇਸ ਪਾਰ ਪਹੁੰਚਣਾ ਪੈਂਦਾ ਹੈ ਆਪਣੇ ਵਹੀਕਲਸ ਦੇ ਉੱਪਰ। ਖਾਸ ਤੌਰ ਤੇ ਭਾਰਤ ਪਾਕਿਸਤਾਨ ਸਰਹੱਦ ਦੇ ਉੱਪਰ ਇਹ ਮੌਜੂਦ ਹੈ ਔਰ ਬੀਐਸਐਫ ਦੇ ਲਈ ਵੀ ਕਾਫੀ ਜ਼ਿਆਦਾ ਚੁਣੌਤੀ ਬਣ ਜਾਂਦੀ ਹੈ, ਕਿਉਂਕਿ ਕਾਫੀ ਜ਼ਿਆਦਾ ਜਿਹੜੀ ਪਰੇਸ਼ਾਨੀ ਹੈ ਉਹਨਾਂ ਨੂੰ ਵੀ ਇਸ ਦੇ ਵਿੱਚ ਨਜ਼ਰ ਆਉਂਦੀ ਹੈ। ਸੋ ਜ਼ਿਆਦਾ ਜਿਹੜੀ ਦਿੱਕਤ ਹੈ ਇਸ ਦੇ ਵਿੱਚ ਮਹਿਲਾਵਾਂ ਨੂੰ ਹੁੰਦੀ ਹੈ। ਔਰ ਕੀ ਨਾਮ ਹੈ ਤੁਹਾਡਾ ਔਰ ਕਿਹੜਾ ਪਿੰਡ ਹੈ?
ਨਿਸ਼ਾ ਦੇਵੀ ਹੈ, ਪਰਿਆਲ।
ਪਰਿਆਲ ਤੋਂ ਤੁਸੀਂ। ਸੋ ਕਿੰਨਾ ਕੁ ਪਰੇਸ਼ਾਨੀ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਹੈ, ਜਿਸ ਤਰੀਕੇ ਨਾਲ ਹੁਣ ਤੁਸੀਂ ਕਾਫੀ ਦੇਰ ਤੋਂ ਇੱਥੇ ਖੜੇ ਹੋ, ਇਸ ਸਮੇਂ ਇੰਤਜ਼ਾਰ ਕਰ ਰਹੇ ਹੋ, ਪੈਂਟੋਨ ਪੁਲ ਚੁੱਕਿਆ ਜਾਂਦਾ ਹੈ, ਕਿਸ ਤਰ੍ਹਾਂ ਪਰੇਸ਼ਾਨੀ ਜਿਹੜੀ ਹੁੰਦੀ ਹੈ?
ਦੇਖਿਆ ਕਰਦੇ ਤੁਸੀਂ ਧੁੱਪ ਵਿੱਚ, ਗਰਮੀ ਵਿੱਚ ਕੀ ਹਾਲ ਹੋਇਆ ਕਰਦਾ ਆ।
ਜੀ।
ਜ਼ਿਆਦਾ ਹੀ ਪਰੇਸ਼ਾਨੀ ਆ, ਪੁਲ ਹੋਏ ਕੋਈ ਦਿੱਕਤ ਨਹੀਂ, ਜਿੱਲੇ ਮਰਜ਼ੀ ਬੰਦਾ ਆ ਸਕਦਾ। ਹੁਣ ਮੇਰਾ ਬੇਟਾ ਬਿਮਾਰ ਗਿਆ ਸੀ, ਰਾਤ ਨੂੰ 11:30 ਵਜੇ ਅਸੀਂ ਵਿੱਚੋਂ ਦਰਿਆ ਲੰਘ ਕੇ ਗਏ, ਪਾਣੀ ਘੱਟ ਸੀ ਤੇ ਕਿੰਨੀ ਮੁਸ਼ਕਲ ਹੁੰਦੀ ਆ। ਤੇ ਜੋ ਵੀ ਪੁਲ ਹੁੰਦਾ ਸਾਨੂੰ ਕੋਈ ਦਿੱਕਤ ਹੀ ਨਹੀਂ, ਆਪਣੀ ਗੱਡੀ 'ਚ ਜਿੱਦਾਂ ਮਰਜ਼ੀ ਚੱਲ ਜਾਂਦੇ।
ਸੋ ਬੇਟਾ ਕੀ ਗੱਲ, ਬਿਮਾਰ ਸੀਗਾ ਕਿ ਰਾਤ ਦੇ ਸਮੇਂ ਜਿਹੜਾ ਤੁਹਾਨੂੰ ਉੱਧਰ ਜਿਹੜਾ ਲੈ ਕੇ ਆਉਣਾ ਪਿਆ, ਤੇ ਕਿੰਨੀ ਕੁ ਪਰੇਸ਼ਾਨੀ ਆਈ ਉਸ ਸਮੇਂ?
ਕਿੰਨੀ ਤੁਹਾਡੇ ਸਾਹਮਣੇ ਕਿੰਨੀ ਪਰੇਸ਼ਾਨੀ ਹੁੰਦੀ, ਆਪਣੇ ਸਾਡੇ ਘਰ 'ਚ ਮੁਸੀਬਤ ਪੈ ਜੇ, ਪੱਕਾ ਇਲਾਕਾ, ਜਿੱਲੇ ਮਰਜ਼ੀ ਤੁਸੀਂ ਲੈ ਕੇ ਜਾ ਸਕਦੇ ਹੋ, ਤਾਂ ਨਹੀਂ ਮੁਸੀਬਤ ਹੁੰਦੀ, ਤੇ ਸਾਨੂੰ ਤਾਂ ਬਹੁਤ ਜ਼ਿਆਦਾ ਹੁੰਦੀ ਆ।
ਸੋ ਇਸੇ ਤਰੀਕੇ ਦੇ ਨਾਲ ਤੁਸੀਂ ਦੇਖੋ ਕਿ ਜਿਹੜੀ ਇਹ ਕਿਸ਼ਤੀ ਹੈ, ਕੁਝ ਦਿਨ ਪਹਿਲਾਂ ਹੀ ਹਲੇ ਜਿਹੜੀ ਇਹ ਭੇਂਟ ਕੀਤੀ ਗਈ ਸੀਗੀ ਸੀਚੇਵਾਲ ਜੀ ਵੱਲੋਂ, ਔਰ ਫਿਲਹਾਲ ਇਸ ਦੇ ਹਾਲਾਤ ਵੀ, ਕਿਉਂਕਿ ਜਿਹੜੇ ਬੋਟ ਚਾਲਕ ਨੇ ਉਹ ਵੀ ਇੱਥੇ ਤਾਦਾਦ ਦੀ ਗੱਲ ਹੋਵੇ ਤਾਂ ਇੱਕ ਦੇ ਕਰੀਬ ਹੈ, ਔਰ ਜਦੋਂ ਇਸ ਪਾਰ ਪਹੁੰਚਦੇ ਨੇ ਤਾਂ ਜਿੰਨੇ ਵੀ ਵਾਹਨ ਨੇ ਜਾਂ ਕਿਸਾਨ ਜਿਨ੍ਹਾਂ ਨੇ ਆਪਣੇ ਖੇਤੀਬਾੜੀ ਦੇ ਕੰਮਾਂ ਦੇ ਲਈ ਇਸ ਪਾਰ ਤੋਂ ਦੂਸਰੇ ਪਾਰ ਜਾਣਾ ਹੈ, ਔਰ ਖਾਸ ਤੌਰ ਤੇ ਇਹਨਾਂ ਦਿਨਾਂ ਦੇ ਵਿੱਚ ਜੇ ਗੱਲ ਕਰੀਏ ਸਕੂਲੀ ਬੱਚਿਆਂ ਦੀ, ਸੋ ਇਹ ਤਸਵੀਰ ਦੇਖੋ ਕਿ ਸਕੂਲੀ ਬੱਚੇ ਵੀ ਇੱਥੇ ਪਹੁੰਚ ਚੁੱਕੇ ਨੇ। ਸੋ ਕਿੰਨੀ ਦਿੱਕਤ ਪਰੇਸ਼ਾਨੀ ਹੈ, ਕਿੰਨੀ ਮੁਸ਼ਕਿਲ ਦੇ ਨਾਲ ਆਪਣੀ ਜਿਹੜੀ ਪੜ੍ਹਾਈ ਹੈ ਉਹ ਇਸ ਦੇ ਵਿੱਚ ਖਤਰੇ ਦੇ ਵਿੱਚ ਪੈ ਕੇ ਇੱਥੇ ਆਉਂਦੇ ਨੇ। ਸੋ ਇਹ ਦੇਖੋ ਕਿ ਇਸੇ ਤਰੀਕੇ ਨਾਲ ਜਦੋਂ ਦੂਸਰੀ ਤਰਫ ਤੋਂ ਕੁਝ ਲੋਕ ਇੱਧਰ ਪਹੁੰਚਦੇ ਨੇ ਤੇ ਕੀ ਹਾਲਾਤ ਬਣਦੇ ਨੇ, ਕਿੱਦਾਂ ਜਿਹੜੇ ਇਹ ਵਾਹਨ ਜਿਹੜੇ ਇੱਥੋਂ ਉਤਾਰੇ ਜਾਂਦੇ ਨੇ। ਬਾਪੂ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਹਰਦਿਆਲ ਸਿੰਘ।
ਸੋ ਕਿਹੜਾ ਪਿੰਡ ਹੈ ਆਪਣਾ?
ਆਹੀ ਮੇਰਾ ਪਿੰਡ ਤੇ ਦੂਰ ਹੈ ਵੈਸੇ, ਇੱਧਰ ਆਪਣਾ ਆਪ ਸਰਕਾਰੀ ਬੰਦੇ ਆ, ਆਪਣਾ ਸਾਡਾ ਕੰਮ ਚੱਲਿਆ ਤੂਰ 'ਚ ਵੀ ਕਰੇਟਾ ਦਾ।
ਜੀ।
ਪਰ ਇਹ ਲੋਕ ਹੁਣ ਵੀ ਮੈਂ ਕਿਹਾ ਜੇ ਆਪਣੇ ਗੁਲਾਬ ਹੀ ਨੇ, ਜਿੱਦਾਂ ਹਾਲਾਤ ਨੇ, ਬਹੁਤ ਹੀ ਮੰਦਾ ਹਾਲ ਹੈ, ਬਹੁਤ ਲੋਕ।
ਸੋ ਕਿੰਨੀ ਕੁ ਪਰੇਸ਼ਾਨੀ ਜਿਹੜੀ ਨਜ਼ਰ ਆਉਂਦੀ ਹੈ ਜਿਹੜੇ ਲੋਕ?
ਸਾਡੀ ਬਹੁਤ ਪਰੇਸ਼ਾਨੀ ਹੈ ਤੇ ਦੇਖੋ ਕਿੱਦਾਂ ਮਤਲਬ ਜਿਹੜਾ ਵੀ ਮੋਟਰਸਾਈਕਲ ਆਉਣ ਡਿਆ ਕੋਈ, ਸਾਰੇ ਟੁੱਟਣ ਡੇ ਨੇ।
ਇੱਕ ਮੋਟਰਸਾਈਕਲ ਸੁੱਕਾ ਨਹੀਂ ਜਾਣ ਡਿਆ।
ਸੋ ਇਹ ਦੇਖੋ ਕਿ ਇਹ ਜਿਹੜੇ ਸਕੂਲ ਦੇ ਬੱਚੇ ਜਿਹੜੇ ਆਪਣੇ ਘਰ ਤੋਂ ਪੜਨ ਦੇ ਲਈ ਜਾਂਦੇ ਨੇ। ਬੱਚੇ, ਕੀ ਨਾਮ ਹੈ ਤੁਹਾਡਾ?
ਰਣਦੀਪ ਕੌਰ।
ਸੋ ਕਿਹੜਾ ਪਿੰਡ ਹੈ ਤੁਹਾਡਾ?
ਕਜਲੇ ਝੁੰਬਰ।
ਕਜਲੇ ਝੁੰਬਰ। ਤੇ ਕਿੰਨੇ ਕੁ ਪਿੰਡ ਜਿਹੜੇ ਇਸ ਪਾਰ ਤੋਂ ਦੂਸਰੇ ਪਾਰ ਜਿਹੜੇ ਹੈਗੇ ਨੇ, ਕਿੰਨੇ ਪਿੰਡ?
ਸੱਤ ਪਿੰਡ।
ਸੱਤ ਪਿੰਡ।
ਹਾਂਜੀ।
ਕਿੰਨੀ ਕੁ ਪਰੇਸ਼ਾਨੀ ਨਜ਼ਰ ਆਉਂਦੀ ਹੈ ਜਦੋਂ ਸਵੇਰੇ ਤੁਸੀਂ ਇੱਧਰੋਂ ਪੜਨ ਦੇ ਲਈ ਆਏ ਹੋ, ਕਿੰਨੀ ਕੁ ਦਿੱਕਤ ਹੈ?
ਬਹੁਤ ਦਿੱਕਤ ਹੈ, ਬੱਸ ਹੋ ਜਾਂਦੀ ਹੈ।
ਸੋ ਇਹ ਦੇਖੋ ਕਿ ਛੋਟੇ ਛੋਟੇ ਇਸ ਦੇ ਵਿੱਚ ਬੱਚੇ ਨੇ, ਕਿਸ ਤਰ੍ਹਾਂ ਜਾਨ ਜੋਖਿਮ ਦੇ ਵਿੱਚ ਪਾ ਕੇ ਜਾਣਾ। ਕੀ ਨਾਮ ਹੈ ਬੱਚੇ ਤੁਹਾਡਾ?
ਗੁਰਨੂਰਪ੍ਰੀਤ ਕੌਰ।
ਸੋ ਇਹ ਦੇਖੋ ਵੀ ਇਹ ਛੋਟੇ ਬੱਚਿਆਂ ਲਈ ਖਾਸੀ ਜਿਹੜੀ ਪਰੇਸ਼ਾਨੀ ਹੈ, ਕਿਉਂਕਿ ਇਸੇ ਤਰੀਕੇ ਦੇ ਨਾਲ ਜਦੋਂ ਇਹਨਾਂ ਨੇ ਇੱਥੋਂ ਆਪਣੇ ਘਰ ਦੇ ਲਈ ਜਾਣਾ ਹੈ ਤਾਂ ਜਾਨ ਜੋਖਿਮ ਤੇ ਪਾ ਕੇ ਕਿਸ ਤਰੀਕੇ ਦੇ ਨਾਲ ਇੱਥੋਂ ਨਿਕਲਦੇ ਨੇ। ਇਹੀ ਕੁਝ ਹਾਲਾਤ ਪਿਛਲੇ ਕਈ ਸਾਲਾਂ ਤੋਂ ਇੱਥੇ ਇਹ ਲੋਕਾਂ ਦੇ ਲਈ ਜਿਹੜੇ ਪਰੇਸ਼ਾਨੀ ਦਾ ਸਬਬ ਬਣੇ ਨੇ ਔਰ ਕਿਤੇ ਨਾ ਕਿਤੇ ਵੱਡੀਆਂ ਜਿਹੜੀਆਂ ਪਰੇਸ਼ਾਨੀਆਂ ਜਿਹੜੀਆਂ ਨੇ, ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ। ਔਰ ਸ਼ਾਇਦ ਕੋਈ ਸਾਰ ਲੈਣ ਦੇ ਲਈ ਪਿਛਲੇ ਲੰਬੇ ਸਮੇਂ ਤੋਂ ਜਦੋਂ ਇੱਥੇ ਲਗਭਗ 100 ਕਰੋੜ ਰੁਪਏ ਦਾ ਜਿਹੜਾ ਪ੍ਰੋਜੈਕਟ ਦਾ ਸੀਗਾ ਪੁਲ ਦਾ, ਉਹ ਵੀ ਇੱਥੇ ਦੱਸਿਆ ਗਿਆ ਸੀ, ਪਰ ਹਾਲੇ ਤੱਕ ਉਸ ਦਾ ਨਿਰਮਾਣ ਕਾਰਜ ਹੁੰਦਾ ਹੋਇਆ ਨਜ਼ਰ ਨਹੀਂ ਆ ਰਿਹਾ। ਸੋ ਇਸੇ ਤਰੀਕੇ ਦੇ ਨਾਲ ਲੋਕ ਜਿਹੜੇ ਪਰੇਸ਼ਾਨ ਨੇ, ਉਹਨਾਂ 'ਚ ਛੋਟੇ ਬੱਚੇ ਨੇ, ਬਜ਼ੁਰਗ ਨੇ। ਔਰ ਜਿਸ ਤਰੀਕੇ ਨਾਲ ਮਹਿਲਾ ਵੱਲੋਂ ਦੱਸਿਆ ਗਿਆ ਕਿ ਰਾਤ ਨੂੰ ਉਹਨਾਂ ਦਾ ਬੱਚਾ ਬਿਮਾਰ ਸੀ ਤੇ ਇਸ ਪਾਰ ਆਉਣ ਦੇ ਲਈ ਉਹਨਾਂ ਨੂੰ ਦਰਿਆ ਦੇ ਵਿੱਚੋਂ ਹੀ ਨਿਕਲ ਕੇ ਆਉਣਾ ਪਿਆ, ਤੇ ਕਿੰਨੀ ਜ਼ਿਆਦਾ ਜਿਹੜੀ ਪਰੇਸ਼ਾਨੀ ਆ ਉਸ ਸਮੇਂ ਹੋਈ ਹੋਵੇਗੀ, ਸ਼ਾਇਦ ਇਹੀ ਲੋਕ ਸਮਝ ਸਕਦੇ ਨੇ ਤੇ ਜਾਂ ਫਿਰ ਜਿਹੜੇ ਲੋਕ ਦੂਸਰੇ ਪਾਰ ਜਾਂਦੇ ਨੇ ਉਹੀ ਸਮਝ ਸਕਦੇ ਨੇ। ਕੈਮਰਾ ਪਰਸਨ ਮੋਹਿਤ ਦੇ ਨਾਲ ਰੋਹਿਤ ਮਹਾਜਨ, Daily Post Punjab Haryana Himachal, ਮਕੌੜਾ ਪੱਤਨ, ਭਾਰਤ ਪਾਕਿਸਤਾਨ ਸਰਹੱਦ, ਗੁਰਦਾਸਪੁਰ।